ਕਿਤੇ ਨਾ ਕਿਤੇ society ਦੇ ਵਿੱਚ ਜਿਹੜਾ ਅਗਰੈਸ਼ਨ ਆ, ਜਿਹੜਾ ਇੱਕ ਦੂਸਰੇ ਦੇ ਨਾਲ ਸਾਡਾ ਆਪਸੀ ਭਾਈਚਾਰਕ ਸਾਂਝ ਸੀ, ਪਿਆਰ ਸੀ, ਉਹ ਟੁੱਟਦਾ ਜਾ ਰਿਹਾ। ਬੰਦਾ ਕੋਈ ਮੈਂਟਲੀ ਸੜਕ ਤੋਂ ਚੁੱਕਿਆ, ਆਪਣੇ ਘਰ ਲੈ ਗਏ, ਉਹ ਤੋਂ 20-20, 30-30 ਸਾਲ ਹੋ ਗਏ ਕੰਮ ਕਰਾਈ ਜਾਂਦੇ ਆ। 48 ਤਾਂ ਬੱਚੇ ਨੇ ਜਿਹੜੇ ਮੈਨੂੰ ਪਾਪਾ ਕਹਿੰਦੇ ਆ ਸਾਨੂੰ, ਹਨਾ, ਬੱਚੀਆਂ ਨੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ, ਜਾਂ ਜੋ ਅੱਜ ਪੰਜਾਬ ਦੀ ਤਰਾਸਦੀ ਹੈ, ਚਿੱਟੇ ਕਰਕੇ ਐਡਿਕਟ ਹੋ ਗਏ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਛੱਡਤਾ। ਤਾਂ ਇਨਸਾਨ ਦੀ ਪੂਰੀ ਬਾਡੀ ਨੂੰ ਕੀੜੇ ਖਾ ਚੁੱਕੇ ਆ। ਅਸੀਂ ਹਰ ਇੱਕ ਬਾਡੀ ਦੇ ਪਾਰਟ ਦੇ ਵਿੱਚੋਂ ਕੀੜੇ ਕੱਢ ਚੁੱਕੇ ਆ। ਇਹ ਹੱਥ, ਭੇਡਾਂ ਬੱਕਰੀਆਂ ਵੀ ਆਪਾਂ ਦੇਖਦੇ ਹਾਂ ਡਿਸਕਵਰੀ ਚੈਨਲਾਂ ਤੇ, ਸ਼ੇਰਾਂ ਦੇ ਮੂਹਰੇ ਖੜ੍ਹ ਜਾਂਦੀਆਂ ਜਾ ਕੇ ਆਪਣੇ ਬੱਚਿਆਂ ਨੂੰ ਬਚਾਉਣ ਲਈ। ਪਰ ਅੱਜ ਦਾ ਮਨੁੱਖ ਸਿਰਫ ਪੈਸੇ ਵੱਲ ਹੋ ਗਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੁਹਾਨੂੰ ਆਪਣਾ ਗੈਸਟ ਨਹੀਂ, we are taking you as our family member only, ਕਿਉਂਕਿ ਤੁਸੀਂ ਬੱਚਿਆਂ ਨਾਲ ਰੂਬਰੂ ਹੋਣਾ ਹੈ। ਤੇ ਇੱਕ ਸਾਡੀ ਯੂਨੀਵਰਸਿਟੀ ਦੀ ਰਵਾਇਤ ਹੈ ਕਿ ਜਦੋਂ ਵੀ ਸਾਡੇ ਕੋਲ ਕੋਈ ਗੈਸਟ ਆਉਂਦੇ ਨੇ ਤਾਂ ਸਾਡੇ ਕੋਲ ਇੱਕ ਟੋਕਨ ਆਫ ਲਵ, ਇੱਕ ਯਾਦਗਾਰ ਜ਼ਰੂਰ ਸਾਡੇ ਕੋਲ ਲੈ ਕੇ ਜਾਂਦੇ ਨੇ। So big round of applause. ਅਸੀਂ ਸਰ ਲਈ ਇੱਕ ਆਪਣੇ ਵੱਲੋਂ, ਯੂਨੀਵਰਸਿਟੀ ਵੱਲੋਂ ਇੱਕ ਫੁਲਕਾਰੀ ਦੀ ਯਾਦਗਾਰ ਭੇਟ ਕਰ ਰਹੇ ਹਾਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਪਹਿਲਾਂ ਤਾਂ ਮਾਣ ਮਹਿਸੂਸ ਕਰ ਰਹੇ ਹਾਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਆ ਕੇ ਸਾਨੂੰ ਮੌਕਾ ਮਿਲਿਆ ਸਾਡੇ ਪੜ੍ਹੇ ਲਿਖੇ ਵਰਗ ਦੇ ਨਾਲ ਆ ਕੇ ਮਿਲਣ ਦਾ, ਗੱਲ ਕਰਨ ਦਾ। ਧੰਨਵਾਦ ਕਰਦੇ ਹਾਂ ਅਸੀਂ ਪ੍ਰਬੰਧਕਾਂ ਦਾ, ਭੈਣ ਜੀ ਹੁਣਾਂ ਦਾ, ਜਿਨ੍ਹਾਂ ਨੇ ਸਾਨੂੰ ਸਪੈਸ਼ਲੀ ਇੱਥੇ ਬੁਲਾਇਆ, ਵੀਰ ਜੀ ਹੁਣਾਂ ਨੇ ਜਿਨ੍ਹਾਂ ਨੇ ਇਹ ਸੋਚਿਆ ਵੀ ਸਾਡੀ ਇੱਕ ਛੋਟੀ ਜਿਹੀ society ਦੇ ਵਿੱਚ ਅਸੀਂ ਜਿੱਥੇ ਸੇਵਾ ਕਰਦੇ ਹਾਂ ਆਪਣੀ ਇੱਕ NGO 'ਚ, ਤਾਂ ਸਾਨੂੰ ਇੱਥੇ ਤੁਹਾਡੇ ਨਾਲ ਸਾਹਮਣੇ ਆ ਕੇ ਗੱਲ ਕਰਨ ਦਾ ਮੌਕਾ ਦਿੱਤਾ। ਬੱਚਿਓ, ਤੁਸੀਂ ਸਾਰੇ ਭੈਣ ਭਰਾ ਸਾਡੇ ਵੀਰ ਬੈਠੇ ਨੇ, ਟੀਚਰਸ ਬੈਠੇ ਨੇ। ਅੱਜ ਆਪਾਂ ਅਜੋਕੇ ਸਮੇਂ ਦੇ ਵਿੱਚ ਆਪਣੀ society ਦੀ ਗੱਲ ਕਰੀਏ, ਸਾਡੇ ਪੰਜਾਬ ਦੀ ਗੱਲ ਕਰੀਏ ਖਾਸ ਕਰਕੇ, ਅੱਜ ਯੂਥ ਬਹੁਤ ਜਲਦੀ ਡਿਪਰੈਸ ਹੋ ਜਾਂਦਾ। ਬਹੁਤ ਛੋਟੀ ਜਿਹੀ ਗੱਲ ਤੋਂ ਹੀ ਅਸੀਂ ਹਿੰਮਤ ਹਾਰ ਜਾਂਦੇ ਹਾਂ। ਆਪਾਂ ਕਿੰਨੀਆਂ ਹੀ ਨਿਊਜ਼ ਦੇਖਦੇ ਹਾਂ, ਖਬਰਾਂ ਸੁਣਦੇ ਹਾਂ, ਕਿਸ ਤਰੀਕੇ ਨਾਲ ਆਪਾਂ ਹਰ ਰੋਜ਼ ਦੇਖਦੇ ਹਾਂ ਕਿਵੇਂ ਟੈਂਪਰ ਲੂਜ਼ ਹੋ ਜਾਂਦਾ, ਲੋਕ ਸੜਕਾਂ ਦੇ ਉੱਤੇ ਲੜਨ ਲੱਗ ਜਾਂਦੇ, ਚੰਗੇ ਚੰਗੇ ਅਹੁਦੇਦਾਰ ਲੋਕ ਆਪਣੀ ਹੋਸ਼ ਖੋ ਬੈਠਦੇ ਆ।
ਕਿਤੇ ਨਾ ਕਿਤੇ society ਦੇ ਵਿੱਚ ਜਿਹੜਾ ਅਗਰੈਸ਼ਨ ਆ, ਜਿਹੜਾ ਇੱਕ ਦੂਸਰੇ ਦੇ ਨਾਲ ਸਾਡਾ ਆਪਸੀ ਭਾਈਚਾਰਕ ਸਾਂਝ ਸੀ, ਪਿਆਰ ਸੀ, ਉਹ ਟੁੱਟਦਾ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਐਸਾ ਸੂਬਾ ਜਿੱਥੇ ਕੋਈ ਆਸ਼ਰਮ ਨਹੀਂ ਸੀ ਅੱਜ ਤੋਂ 30-35 ਸਾਲ ਪਹਿਲਾਂ ਪਿੱਛੇ ਜਾਈਏ। ਇੱਕ ਪਿੰਗਲਵਾੜਾ ਸਾਹਿਬ ਤੋਂ ਬਿਨਾਂ ਪੰਜਾਬ ਦੇ ਵਿੱਚ ਕੋਈ ਐਸੇ ਸ਼ੈਲਟਰ ਨਹੀਂ ਸੀ ਬਣੇ ਹੋਏ ਜਿੱਥੇ ਕੋਈ ਲਾਵਾਰਸ ਲੋਕ ਰੱਖੇ ਜਾਂਦੇ ਹੋਣ। ਪਰ ਅੱਜ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਸਾਡੀਆਂ ਵੀਡੀਓ ਰਾਹੀਂ ਵੀ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਹੁਣ ਤੱਕ ਕੰਮ ਕਰ ਰਹੀਆਂ ਵੀ ਆਪਾਂ ਕਿੱਦਾਂ ਲਾਵਾਰਸ ਲੋਕਾਂ ਨੂੰ, ਕਿਸੇ ਦੇ ਕੀੜੇ ਪਏ ਹੋਏ ਆ, ਕੋਈ ਆਪਣੇ ਘਰ 'ਚ ਸੰਗਲ ਨਾਲ ਬੰਨ੍ਹਿਆ ਹੋਇਆ, ਕੋਈ ਪਿੰਡ ਦੇ ਵਿੱਚ ਉਹਨੂੰ ਸਲੇਬ ਬਣਾ ਕੇ ਰੱਖਿਆ ਹੋਇਆ ਲਾਵਾਰਸ ਬੰਦਾ, ਕੋਈ ਮੈਂਟਲੀ ਸੜਕ ਤੋਂ ਚੁੱਕਿਆ, ਆਪਣੇ ਘਰ ਲੈ ਗਏ, ਉਹ ਤੋਂ 20-20, 30-30 ਸਾਲ ਹੋ ਗਏ ਕੰਮ ਕਰਾਈ ਜਾਂਦੇ ਆ। ਕਿੱਦਾਂ ਇੱਕ ਭਰਾ ਆਪਣੇ ਭਰਾ ਦੀ ਜ਼ਮੀਨ ਜਾਇਦਾਦ ਨੂੰ ਹੜੱਪਣ ਲਈ ਉਹਨੂੰ ਮੈਂਟਲੀ ਕਹਿ ਕੇ ਸੰਗਲ ਨਾਲ ਬੰਨ੍ਹ ਦਿੰਦਾ। ਕਿਸ ਤਰੀਕੇ ਨਾਲ ਇੱਕ ਬਜ਼ੁਰਗ ਬਾਪੂ ਜਾਂ ਬੇਬੇ ਜਾਂ ਕੋਈ ਵੀਰ ਕਿਸੇ ਵਜ੍ਹਾ ਕਰਕੇ ਡਿਸੇਬਲ ਹੋ ਗਿਆ ਤਾਂ ਉਹਦੀ ਜ਼ਿੰਦਗੀ ਨਰਕ ਦੇ ਵਿੱਚ ਬਦਲ ਜਾਂਦੀ ਆ। ਕਿਵੇਂ ਉਹ ਲੋਕ ਸਿਰਫ ਮੂਕ ਦਰਸ਼ਕ ਬਣ ਕੇ ਖੜ੍ਹ ਕੇ ਦੇਖਦੇ ਨੇ ਜਿਹੜੇ ਉਹ society ਦਾ ਹਿੱਸਾ ਹੁੰਦੇ ਨੇ, ਚਾਹੇ ਉਹ ਪਿੰਡ ਦੀ ਪੰਚਾਇਤ ਆ, ਚਾਹੇ ਉਹ ਪਿੰਡ ਦੇ ਨੌਜਵਾਨ ਲੋਕ ਨੇ, ਉਸ ਪਿੰਡ ਦੇ ਵਸਿੰਦੇ ਨੇ। ਸ਼ਹਿਰਾਂ ਦੇ ਵਿੱਚ ਤਾਂ ਆਪਾਂ ਫਿਰ ਵੀ ਕਿਤੇ ਨਾ ਕਿਤੇ ਜਸਟੀਫਿਕੇਸ਼ਨ ਕਰਦੇ ਹਾਂ ਵੀ ਲੋਕ ਅਲੱਗ-ਅਲੱਗ ਖਿੱਤਿਆਂ ਤੋਂ ਆਏ ਹੁੰਦੇ ਆ, ਅਲੱਗ-ਅਲੱਗ ਜਾਤ ਦੇ, ਧਰਮ ਦੇ ਲੋਕ ਇਕੱਠੇ ਹੁੰਦੇ ਆ, ਉਹਨਾਂ ਦਾ ਆਪਸ ਵਿੱਚ ਓਨਾ ਘੁਲਣਾ ਮਿਲਣਾ ਨਹੀਂ ਹੁੰਦਾ। ਪਰ ਪਿੰਡਾਂ ਦੇ ਵਿੱਚ ਜਦੋਂ ਆਪਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਇਹ ਗੱਲ ਦਾ ਦੁੱਖ ਵੀ ਲੱਗਦਾ ਤੇ ਸਮਝ ਵੀ ਆਉਂਦੀ ਆ ਵੀ ਅਸੀਂ ਕਿੰਨਾ ਪਛੜ ਗਏ ਹਾਂ, ਅਸੀਂ ਕਿੰਨਾ ਟੁੱਟ ਗਏ ਹਾਂ ਆਪਣੇ ਆਪ ਨਾਲੋਂ। ਅਸੀਂ ਸਾਡੀ ਉਸ ਵਿਰਾਸਤ ਤੋਂ ਕਿਵੇਂ ਟੁੱਟਦੇ ਜਾ ਰਹੇ ਹਾਂ ਜਿੱਥੇ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਪਾ ਤੇ, ਪਰ ਉਹਨਾਂ ਨੇ ਈਨ ਨਹੀਂ ਮੰਨੀ, ਉਹਨਾਂ ਨੇ ਆਪਣਾ ਫਰਜ਼ ਨਹੀਂ ਛੱਡਿਆ ਸੀ, ਉਹਨਾਂ ਨੇ ਆਪਣੀ ਉਹ ਬਖਸ਼ੀ ਹੋਈ ਜਿਹੜੀ ਇੱਕ ਇਨਸਾਨੀਅਤ, ਉਹਦੇ ਬਦਲੇ ਆਪਣੇ ਬੱਚਿਆਂ ਨੂੰ ਵੀ ਕੁਰਬਾਨ ਕਰਤਾ। ਤੇ ਅੱਜ ਅਸੀਂ ਆਪਣੀ ਛੋਟੀ ਜਿਹੀ ਸਮੱਸਿਆ ਨੂੰ ਲੈ ਕੇ ਇੱਕਦਮ ਮੋਲਡ ਹੋ ਜਾਂਦੇ ਹਾਂ, ਕਿੱਡੇ ਕਿੱਡੇ ਵੱਡੇ ਸੈਕਰੀਫਾਈਸ ਕਰ ਜਾਂਦੇ ਹਾਂ। ਅਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰਨ ਦੇ ਬਦਲੇ ਜਾਂ ਆਪਾਂ society ਦੇ ਵਿੱਚ, ਸਮਾਜ ਦੇ ਵਿੱਚ ਕਿਸੇ ਆਪਣੇ ਦੀ ਮਦਦ ਕਰਨ ਦੇ ਬਦਲੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਨਾਰਾਜ਼ਗੀ, ਗੁੱਸੇ ਪ੍ਰਗਟ ਕਰਦੇ ਹਾਂ। ਅਸੀਂ ਜਦੋਂ ਕਿਸੇ ਨੂੰ ਲੈਣ ਜਾਂਦੇ ਹਾਂ ਸਾਨੂੰ Call ਆਉਂਦੀ ਹੈ ਪਿੰਡ ਚੋਂ ਵੀ ਇੱਥੇ ਇੱਕ ਬਜ਼ੁਰਗ ਪਿਆ ਵਾ, ਇਹਨੂੰ ਕੋਈ ਨਹੀਂ ਸਾਂਭਣ ਵਾਲਾ, ਲਵਾਰਸ ਆ, ਇਹਦੇ ਅੱਗੇ ਪਿੱਛੇ ਕੋਈ ਨਹੀਂ। ਜਦੋਂ ਅਸੀਂ ਪਿੰਡ ਜਾਂਦੇ ਹਾਂ, ਉੱਥੇ ਜਾ ਕੇ ਪੁੱਛਦੇ ਹਾਂ ਵੀ ਬਾਪੂ ਦਾ ਕੋਈ ਨਹੀਂ, ਕਹਿੰਦੇ ਜੀ ਇਹਦਾ ਕੋਈ ਨਹੀਂ, ਲਵਾਰਸ ਆ। ਤਾਂ ਪਿੱਛੋਂ ਇਕੱਠ ਦੇ ਵਿੱਚੋਂ ਕੋਈ ਹੌਲੀ ਦੇ ਕੇ ਬੋਲਦਾ, ਬਾਈ ਇਹ ਸਾਹਮਣੇ ਜਿਹੜਾ ਘਰ ਆ ਇਹਦੇ ਭਰਾ ਦਾ ਵਾ, ਜਿਹੜੀ ਆਹ ਕੋਠੀ ਆ ਇਹ ਦੂਜੇ ਭਰਾ ਦੀ ਆ ਇਹਦੀ, ਜਿਹੜੇ ਉਹ ਸਾਹਮਣੇ ਖੜ੍ਹੇ ਆ ਦੋ ਜਾਣੇ ਉਹ ਭਤੀਜੇ ਆ ਬਾਪੂ ਦੇ। ਮਤਲਬ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਹ ਲਵਾਰਸ ਆ। ਮਤਲਬ ਇਹ ਕਿਉਂ ਹੋ ਰਿਹਾ, ਐਸੇ ਹਾਲਾਤ ਕਿਉਂ ਬਣ ਰਹੇ ਆ ਵੀ ਇਹ ਰਿਸ਼ਤੇ ਜਿਹੜੇ ਚਾਚੇ ਤਾਏ ਸੀ, ਜਿਹੜੇ ਭਰਾ ਭਤੀਜੇ ਸੀ, ਮਾਮੇ ਮਾਸੀਆਂ ਭੂਆ, ਇਹ ਲਗਭਗ ਟੁੱਟਦੇ ਜਾ ਰਹੇ ਜੜ੍ਹਾਂ ਤੋਂ। ਸਾਡੀ ਸੇਵਾ ਸੱਚੇ ਪਾਤਸ਼ਾਹ waheguru ਨੇ ਬਖਸ਼ੀ। ਅਸੀਂ ਬਿਲਕੁਲ ਕਦੇ ਸੋਚਿਆ ਨਹੀਂ ਸੀ। ਅਸੀਂ ਇੱਕ ਆਮ ਇਨਸਾਨ ਸੀ, ਇੱਕ ਆਮ ਜ਼ਿੰਦਗੀ, ਮਿਡਲ ਕਲਾਸ ਫੈਮਿਲੀ ਸੀ। ਮੇਰੇ ਫਾਦਰ ਸਾਹਿਬ ਫੌਜ ਦੇ ਵਿੱਚੋਂ ਰਿਟਾਇਰ ਹੋਏ, ਉਸ ਤੋਂ ਬਾਅਦ ਉਹ ਟੈਕਸੀ ਚਲਾਉਣ ਲੱਗ ਗਏ। ਉਦੋਂ ਜਿਹੜੀ 80 ਦਾ ਦਹਾਕਾ ਸੀ, ਉਹਦੇ ਵਿੱਚ ਸਿਰਫ ਮਰੂਤੀ ਵੈਨ ਹੁੰਦੀ ਸੀ ਇੱਕ, ਜਾਂ ਐਂਬੈਸਡਰ ਕਾਰ ਹੁੰਦੀ ਸੀ, ਜਾਂ ਫੀਅਟ ਸੀ, ਤਾਂ ਮੇਰੇ ਫਾਦਰ ਸਾਹਿਬ ਉਹੀ ਗੱਡੀ ਚਲਾਉਂਦੇ ਸੀ। ਅਸੀਂ ਤਿੰਨ ਭਰਾ ਸੀ, ਸਾਡੀ 1.5 ਏਕੜ ਜ਼ਮੀਨ ਸੀ। ਪਰ ਜ਼ਿੰਦਗੀ 'ਚ ਅਸੀਂ ਉਸ ਚੀਜ਼ ਨੂੰ ਬੜੀ ਨੇੜੇ ਹੋ ਕੇ ਦੇਖਿਆ। ਇਨਸਾਨ ਜ਼ਿਆਦਾਤਰ ਆਪਣੀਆਂ ਦੁੱਖ ਤਕਲੀਫਾਂ ਤੋਂ ਹੀ ਸਿੱਖਦਾ। ਤਾਂ ਜਦੋਂ ਅਸੀਂ ਥੋੜ੍ਹਾ ਜਿਹਾ ਆਪਣੇ ਜੋਗੇ ਹੋਏ, ਕੁਛ ਕਰਨ ਜੋਗੇ ਹੋਏ, ਜਿਵੇਂ ਵੀਰ ਜੀ ਨੇ ਦੱਸਿਆ ਵੀ ਅਸੀਂ ਰੀਅਲ ਅਸਟੇਟ ਦਾ ਕੰਮ ਕਰਨ ਲੱਗ ਗਏ, ਫਿਰ ਅਸੀਂ ਇੱਕ ਢਾਬਾ ਲੈ ਲਿਆ ਰੈਂਟ 'ਤੇ ਦੋਰਾਹੇ ਦੇ ਕੋਲੇ, ਉਹ ਚਲਾਉਣ ਲੱਗ ਗਏ। ਤਾਂ ਮਨ 'ਚ ਕਿਤੇ ਨਾ ਕਿਤੇ ਦੁੱਖ ਸੀ, ਕਿਉਂਕਿ ਜਦੋਂ ਤਕਲੀਫ ਦੇਖੀ ਹੋਈ ਸੀ, ਆਪਣੀ ਤਕਲੀਫ ਦੂਸਰੇ ਦੀ ਤਕਲੀਫ ਆਪਣੇ ਵਰਗੀ ਹੀ ਲੱਗਦੀ ਹੈ। ਤਾਂ ਇੱਕ ਢਾਬੇ 'ਤੇ ਇੱਕ ਬੰਦਾ ਆਇਆ ਸਾਡੇ ਰੁੜਦਾ ਰੁੜਦਾ, ਉਹਨੂੰ ਪੈਰਾਲਾਈਜ਼ ਹੋਇਆ ਹੋਇਆ ਸੀ। ਅਸੀਂ ਉਹਨੂੰ ਚੁੱਕਿਆ, ਚੱਕ ਕੇ ਉਹਨੂੰ ਚਾਹ ਪਾਣੀ ਪਿਲਾਇਆ। ਉਹਦੇ ਗਰਮੀਆਂ ਦੇ ਵਿੱਚ ਸਰਦੀਆਂ ਵਾਲੇ ਕੱਪੜੇ ਪਾਏ ਹੋਏ ਸੀ, ਬਹੁਤ ਮੋਟੇ, ਗੋਹੇ ਨਾਲ ਲਿਬੜਿਆ ਹੋਇਆ ਸੀ। ਉਹਦੀ ਰਾਈਟ ਸਾਈਡ ਪੈਰਾਲਾਈਜ਼ ਸੀ, ਮੇਰੇ ਫਾਦਰ ਦੀ ਵੀ ਰਾਈਟ ਸਾਈਡ ਪੈਰਾਲਾਈਜ਼ ਸੀ। ਮੈਨੂੰ ਐਂ ਲੱਗਿਆ ਮੇਰਾ ਬਾਪ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ ਹੁੰਦਾ। ਤਾਂ ਇਸ ਤਰ੍ਹਾਂ ਉੱਥੋਂ ਇੱਕ ਸਾਡਾ ਸਫ਼ਰ ਸ਼ੁਰੂ ਹੋਇਆ। ਉਸ ਵੀਰ ਨੂੰ ਨਵਾ ਧਵਾ ਕੇ, ਕੱਪੜੇ ਚੇਂਜ ਕਰਾ ਕੇ, ਉਹਦੀਆਂ ਫੋਟੋਆਂ ਅਸੀਂ ਫੇਸਬੁੱਕ 'ਤੇ ਪਾ ਦਿੰਦੇ ਹਾਂ। ਉੱਥੋਂ ਉਹਦਾ ਘਰ ਲੱਭ ਜਾਂਦਾ। ਦੂਸਰੇ ਦਿਨ ਉਹਦਾ ਭਰਾ ਉੱਥੇ ਪਹੁੰਚਦਾ। ਜਦੋਂ ਉਹ ਦੇਖਦਾ ਵੀ ਇਹਨੂੰ ਤਾਂ ਪੈਰਾਲਾਈਜ਼ ਹੋਇਆ, ਉਹਨੂੰ ਅਸੀਂ ਦੱਸਦੇ ਹਾਂ ਵੀ ਇਹਨੇ ਤਿੰਨ ਚਾਰ ਵਾਰੀ ਟੋਇਲਟ ਵਿੱਚ ਹੀ ਕਰ ਲਈ, ਅਸੀਂ ਤਿੰਨ ਚਾਰ ਵਾਰੀ ਨਵਾ ਚੁੱਕੇ ਹਾਂ ਕੱਲ੍ਹ ਦੇ, ਵੀ ਇਹਦੀ ਕੇਅਰ ਕਰੀਂ, ਇਹਦੀ ਮੰਨ ਲਓ ਤੇਰਾ ਭਰਾ ਵਾ, ਵੀ ਇਹਦੀ ਸੰਭਾਲ ਕਰੀਂ ਹੁਣ ਤੂੰ। ਅਸੀਂ ਤਾਂ ਉਹਨੂੰ ਸਮਝਾ ਰਹੇ ਸੀ, ਉਹਦੇ 'ਤੇ ਉਲਟਾ ਅਸਰ ਹੋ ਰਿਹਾ ਸੀ ਉਸ ਚੀਜ਼ ਦਾ, ਉਹਨੂੰ ਹੋਰ ਤਰੀਕੇ ਨਾਲ ਲੈ ਰਿਹਾ ਸੀ। ਅਸੀਂ ਉਹਨੂੰ ਦੱਸ ਰਹੇ ਸੀ ਵੀ ਅਸੀਂ ਤਿੰਨ ਵਾਰ ਕੱਪੜੇ ਬਦਲੇ ਆ, ਉਹ ਉਸ ਚੀਜ਼ ਨੂੰ ਨੈਗੇਟਿਵ ਤਰੀਕੇ ਨਾਲ ਸੋਚ ਕੇ ਵੀ ਇਹਨੂੰ ਸੰਭੂ ਕੌਣ ਘਰੇ ਜਾ ਕੇ। ਥੋੜ੍ਹੇ ਟਾਈਮ 'ਚ ਡਿਸੀਜਨ ਲੈ ਲੈਂਦਾ। ਜਿਹੜਾ ਜੱਫੀਆਂ ਪਾ ਰਿਹਾ ਸੀ ਆਪਣੇ ਭਰਾ ਨੂੰ, ਜਿਹੜਾ ਬੜੇ ਸਾਨੂੰ ਦੱਸ ਰਿਹਾ ਸੀ ਵੀ 1.5 ਸਾਲ ਬਾਅਦ ਅਸੀਂ ਮਿਲੇ ਹਾਂ ਵੀਰੇ, ਇਹ ਮੇਰਾ ਬ੍ਰਦਰ ਆ, ਅੱਗੇ ਵੀ 2-3 ਵਾਰੀ ਘਰੋਂ ਭੱਜ ਗਿਆ, ਇਹਨੂੰ ਅੱਗੇ ਇੱਕ ਗੁੱਜਰਾਂ ਦੇ ਬਾੜੇ 'ਚੋਂ ਛੁਡਾ ਕੇ ਲੈ ਕੇ ਆਏ ਸੀ ਅਸੀਂ, ਹੁਣ ਫੇਰ ਇਹ ਬਾੜੇ 'ਚ ਹੀ ਸੀਗਾ ਕਿਸੇ, ਸਾਨੂੰ ਪਤਾ ਲੱਗਿਆ ਸੀ। ਤਾਂ ਫਿਰ ਉਹਨੇ ਦੱਸੀ ਵੀ ਸਾਨੂੰ ਵੀ ਥੋੜ੍ਹੀ ਸਮਝ ਆਈ ਵੀ ਇਹਨੂੰ ਅਧਰੰਗ ਤਾਂ ਹੀ ਹੋਇਆ, ਜਦੋਂ ਕੰਮ ਕਰਦਾ ਸੀ ਉਹ ਰੋਟੀ ਨਹੀਂ ਸੀ ਦਿੰਦੇ ਪ੍ਰੋਪਰ, ਜਦੋਂ ਇਹਨੂੰ ਪੈਰਾਲਾਈਜ਼ ਹੋ ਗਿਆ ਉਹ ਚੱਕ ਕੇ ਉਹਨੂੰ 40-50 ਕਿਲੋਮੀਟਰ ਦੂਰ ਸੜਕ 'ਤੇ ਛੱਡ ਜਾਂਦੇ। ਜਦੋਂ ਇੱਦਾਂ ਦਾ ਬੰਦਾ ਕੋਈ ਉਹਨਾਂ ਦੇ ਬਾੜਿਆਂ 'ਚ ਨਾ ਜਿਹੜੇ ਬੰਦੇ ਰੱਖਦੇ ਆ, ਉਹ ਇੱਦਾਂ ਸੁੱਟ ਦਿੰਦੇ ਆ ਬੰਦੇ ਨੂੰ, ਇਲਾਜ ਨਹੀਂ ਕਰਾਉਂਦੇ ਉਹਦਾ। ਅਤੇ ਉਹ ਰੁੜਦਾ ਰੁੜਦਾ ਸਾਡੇ ਕੋਲ ਆ ਗਿਆ। ਤਾਂ ਜਦੋਂ ਉਹਨੂੰ ਪਤਾ ਲੱਗਿਆ ਵੀ 100% ਪੈਰਾਲਾਈਜ਼ਡ ਆ, ਹੁਣ ਇਹ ਚੱਲ ਨਹੀਂ ਸਕਦਾ, ਤਾਂ ਉਹ ਕਹਿੰਦਾ ਮੈਂ ਨਹੀਂ ਇਹਨੂੰ ਲਿਜਾ ਸਕਦਾ। ਅਸੀਂ ਉਹਨੂੰ ਬੜੀਆਂ ਲਾਹਨਤਾਂ ਵੀ ਪਾਈਆਂ, ਸਮਝਾਇਆ ਵੀ, ਸਪੋਰਟ ਵੀ ਕੀਤੀ ਅਸੀਂ ਕਿ ਯਾਰ ਤੈਨੂੰ ਜੇ ਪੈਸੇ ਚਾਹੀਦੇ ਕੋਈ ਨਾ ਅਸੀਂ ਮਦਦ ਕਰ ਦਿਆ ਕਰਾਂਗੇ, ਪਰ ਤੇਰਾ ਭਰਾ ਵਾ ਸਕਾ ਯਾਰ। ਪਰ ਉਹ ਲੈ ਕੇ ਨਹੀਂ ਗਿਆ। ਉਹ ਬੰਦਾ ਅੱਜ ਵੀ ਸਾਡੇ ਕੋਲ ਰਹਿੰਦਾ, 10 ਸਾਲ ਹੋ ਗਿਆ, ਉਹਦਾ ਬ੍ਰਦਰ ਕਦੇ ਨਹੀਂ ਆਇਆ ਮੁੜ ਕੇ, ਕਿਉਂਕਿ ਉਹਨੇ ਉਹਦਾ ਹਿੱਸਾ ਖਾਣਾ ਸੀ, ਉਹਦਾ ਘਰ। ਅਸੀਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਿਛਲੇ 10 ਸਾਲਾਂ ਤੋਂ ਦਿਨ ਰਾਤ ਸੇਵਾ 'ਚ ਲੱਗੇ ਹੋਏ ਹਾਂ। ਅੱਜ ਸਾਡੇ ਪਰਿਵਾਰ ਦੇ ਵਿੱਚ 850 ਮੈਂਬਰ ਰਹਿ ਰਿਹਾ, ਜਿਹੜੇ ਸੜਕਾਂ ਤੋਂ ਲਵਾਰਸ ਬਾਪੂ, ਬਜ਼ੁਰਗ, ਬੱਚੇ, ਬੱਚੀਆਂ ਛੋਟੇ ਛੋਟੀਆਂ, ਜਿਹੜੇ 48 ਤਾਂ ਬੱਚੇ ਨੇ ਜਿਹੜੇ ਮੈਨੂੰ ਪਾਪਾ ਕਹਿੰਦੇ ਆ ਸਾਨੂੰ, ਹੈ ਨਾ, ਬੱਚੀਆਂ ਨੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ, ਜਾਂ ਜੋ ਅੱਜ ਪੰਜਾਬ ਦੀ ਤਰਾਸਦੀ ਹੈ, ਚਿੱਟੇ ਕਰਕੇ ਅਡਿਕਟ ਹੋ ਗਏ ਅਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਛੱਡਤਾ। ਤਾਂ ਸਪੈਸ਼ਲ ਬੱਚੇ ਨੇ ਸਾਡੇ ਕੋਲੇ ਕਰੀਬ 40-42 ਬੱਚੇ ਜਿਹੜੇ ਮੰਦਬੁੱਧੀ ਆ, ਸਪੈਸ਼ਲ ਆ, ਮਾਂ ਬਾਪ ਉਹਨਾਂ ਨੂੰ ਪਾਲਣਾ ਨਹੀਂ ਚਾਹੁੰਦੇ, ਛੱਡ ਦਿੰਦੇ ਨੇ। ਅਤੇ ਉਸ ਤਰ੍ਹਾਂ ਦੇ ਬੱਚੇ ਅਸੀਂ ਸੰਭਾਲ ਰਹੇ ਹਾਂ। ਸਾਡੀਆਂ ਮਾਵਾਂ ਨੇ, ਭੈਣਾਂ ਨੇ ਸਾਡੀਆਂ, ਜਿਹੜੀਆਂ ਕਿਤੇ ਨਾ ਕਿਤੇ ਮੈਂਟਲੀ ਜਾਂ ਫਿਜ਼ੀਕਲੀ ਡਿਸੇਬਲ ਸੀ, ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਸਾਡੇ ਬਜ਼ੁਰਗ ਨੇ ਬਾਪੂ, ਜਿਨ੍ਹਾਂ ਦੇ ਬੱਚਿਆਂ ਨੇ ਉਹਨਾਂ ਨੂੰ ਇਸ ਕਰਕੇ ਛੱਡ ਦਿੱਤਾ ਵੀ ਉਹ ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹ ਉਹਨਾਂ ਦੇ ਕੰਮ ਦੇ ਨਹੀਂ ਸੀ ਰਹੇ। ਅੱਜ ਤੱਕ ਪਿਛਲੇ 10 ਸਾਲਾਂ 'ਚ ਕਰੀਬ 5000 ਤੋਂ ਪਲੱਸ ਮੈਂਬਰ ਆਪੋ ਆਪਣੇ ਘਰਾਂ 'ਚ ਚਲੇ ਗਏ ਆ ਸੋਸ਼ਲ ਮੀਡੀਆ ਰਾਹੀਂ, ਕਿਉਂਕਿ ਸੋਸ਼ਲ ਮੀਡੀਆ ਤੋਂ ਸੇਵਾ ਸ਼ੁਰੂ ਹੋਈ ਸੀ। ਸੋਸ਼ਲ ਮੀਡੀਆ ਨੇ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ, ਤੁਹਾਡੇ ਰੂਬਰੂ ਵੀ ਕਰਾਇਆ। ਔਰ ਇਸ ਸੋਸ਼ਲ ਮੀਡੀਆ ਤੋਂ ਅਸੀਂ ਉਹਨਾਂ ਦੇ ਘਰ ਲੱਭ ਲੱਭ ਕੇ ਤਾਮਿਲਨਾਡੂ, ਕਰਨਾਟਕਾ, ਤ੍ਰਿਵੇਂਦਰਮ, ਨੇਪਾਲ ਦੇ ਵਿੱਚ ਕਿੰਨੇ ਬੰਦੇ ਭੇਜੇ, ਜਿਨ੍ਹਾਂ ਨੂੰ ਇੱਥੇ ਸਲੇਵ ਬਣਾ ਬਣਾ ਰੱਖਿਆ ਸੀ, ਉਹਨਾਂ ਦੇ ਘਰ ਲੱਭ ਲੱਭ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ। ਮਤਲਬ ਕਿ ਮੈਂ 10 ਪੜ੍ਹਿਆ, ਮੈਂ ਕਦੇ ਕਾਲਜ ਨਹੀਂ ਗਿਆ, ਮੈਨੂੰ ਇੰਗਲਿਸ਼ ਪੜ੍ਹਨ ਸੁਣਨ ਦੇ ਸਮਝਣ ਦੇ ਵਿੱਚ ਦਿੱਕਤ ਆ, ਮੈਂ ਇੰਨਾ ਨਹੀਂ ਇੰਟੈਲੀਜੈਂਟ, ਪਰ ਸਾਡੇ ਵਰਗਾ ਇੱਕ ਬੰਦਾ ਜਿਹੜਾ ਸਮਾਜ ਦੇ ਸਾਰੇ ਪੱਖਾਂ ਤੋਂ ਫੇਲ ਸੀ, ਜੇ ਉਹ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਤਾਂ ਇੱਕ ਆਮ ਬੰਦਾ ਆਪਣੇ ਰਿਸ਼ਤਿਆਂ ਨੂੰ ਕਿਉਂ ਨਹੀਂ ਨਿਭਾ ਰਿਹਾ?
ਇੱਕ ਉਹ ਇਨਸਾਨ ਜਿਹਨੂੰ ਉਹਦੇ ਮਾਂ-ਬਾਪ ਨੇ ਪਾਲਿਆ, ਪੜ੍ਹਾਇਆ, ਲਿਖਾਇਆ, ਉਹ ਆਪਣੇ ਮਾਂ-ਬਾਪ ਤੋਂ ਮੁਨਕਰ ਕਿਉਂ ਹੋ ਰਿਹਾ? ਉਹ ਬੱਚਾ ਜਿਹਦੇ ਨਾਲ ਹਰ ਇੱਕ ਉਹਦਾ ਚਾਅ ਪੂਰਾ ਕਰਨ ਲਈ, ਲਾਡ ਕਰਨ ਲਈ ਮਾਂ ਪਿਓ ਨੇ ਆਪਣੀ ਜ਼ਿੰਦਗੀ ਨਿਛਾਵਰ ਕਰਤੀ, ਉਹ ਕਿਉਂ ਆਪਣਿਆਂ ਨੂੰ ਛੱਡ ਦਿੰਦੇ ਨੇ? ਇਹ ਪਿਛਲੇ 10 ਸਾਲਾਂ ਤੋਂ ਅਸੀਂ ਬੜੀ ਨੇੜੇ ਹੋ ਕੇ ਦੇਖ ਰਹੇ ਹਾਂ। ਅੱਜ ਅਸੀਂ ਇੱਥੇ ਆਏ ਹਾਂ, ਇਹ ਬੜਾ ਵੱਡਾ ਵਿੱਦਿਆ ਦਾ ਮੰਦਿਰ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ। ਸਾਡੀ ਕੋਈ ਹੈਸੀਅਤ ਨਹੀਂ ਵੀ ਇੱਥੇ ਅਸੀਂ ਖੜ੍ਹ ਕੇ ਤੁਹਾਡੇ ਨਾਲ ਗੱਲ ਕਰ ਸਕੀਏ। ਐਜੂਕੇਸ਼ਨ ਦੇ ਬਦਲੇ ਜੇ ਅਸੀਂ ਗੱਲ ਕਰੀਏ, ਸਾਡੀ ਕੋਈ ਹੈਸੀਅਤ ਨਹੀਂ। ਪਰ ਜੋ ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਬੜੀ ਮਹਿਸੂਸ ਕੀਤਾ ਦਿਲ ਤੋਂ, ਜੋ ਅਸੀਂ ਇਹਨਾਂ ਅੱਖਾਂ ਨਾਲ ਦੇਖਿਆ ਜਾਂ ਇਹਨਾਂ ਹੱਥਾਂ ਦੇ ਨਾਲ ਹੰਢਾਇਆ, ਅੱਜ ਦੇ ਇਨਸਾਨ ਦੀ ਬਾਡੀ ਦੇ ਵਿੱਚ ਜੇ ਗੱਲ ਮੰਨੀਏ, ਰਿਸ਼ਤਾ ਤੇ ਸ਼ਰਮ ਮੰਨਣ ਦੀ ਹੈ, ਤਾਂ ਇਨਸਾਨ ਦੀ ਪੂਰੀ ਬਾਡੀ ਨੂੰ ਕੀੜੇ ਖਾ ਚੁੱਕੇ ਆ। ਅਸੀਂ ਹਰ ਇੱਕ ਬਾਡੀ ਦੇ ਪਾਰਟ ਦੇ ਵਿੱਚੋਂ ਕੀੜੇ ਕੱਢ ਚੁੱਕੇ ਆ। ਇਹ ਹੱਥ ਹੁਣ ਤੱਕ ਸਾਡੇ ਕੋਲੇ ਕਰੀਬ 184 ਬੰਦੇ ਇੱਦਾਂ ਦੇ ਆਏ ਆ, ਬੀਬੀਆਂ, ਭੈਣਾਂ, ਮਾਵਾਂ, ਬਾਪੂ, ਬਜ਼ੁਰਗ, ਜਿਨ੍ਹਾਂ ਦੇ ਕੀੜੇ ਪਏ ਹੋਏ ਸੀ ਔਰ ਬ੍ਰੈਸਟ ਕੈਂਸਰ ਦੇ ਨਾਲ ਕੀੜੇ ਪਏ ਹੋਏ, ਸਿਰ 'ਚ, ਮੂੰਹ 'ਚ, ਅੱਖ 'ਚ, ਪੈਰ 'ਚ, ਹੱਥ 'ਚ, ਪੇਟ 'ਚ, ਟੋਇਲਟ ਵਾਲੀ ਜਗ੍ਹਾ, ਵਾਸ਼ਰੂਮ ਵਾਲੀ ਜਗ੍ਹਾ, ਮਤਲਬ ਬਾਡੀ ਦਾ ਕੋਈ ਪਾਰਟ ਇਨਸਾਨ ਦਾ ਬਚਿਆ ਨਹੀਂ। ਇੱਥੋਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਹੀ ਕਰੀਬ ਅਸੀਂ 42-43 ਮੈਂਬਰ ਇੱਦਾਂ ਦੇ ਲਿਜਾ ਚੁੱਕੇ। ਕੱਲ੍ਹ ਵੀ ਇੱਥੋਂ ਇੱਕ ਬੰਦਾ ਲੈ ਕੇ ਗਏ ਆ ਜਿਹਦੇ ਪੈਰਾਂ 'ਚ ਕੀੜੇ ਪਏ ਹੋਏ, ਸ਼ਹੀਦਾਂ ਸਾਹਿਬ ਦੇ ਬਾਹਰ ਪਿਆ ਸੀ। ਅੱਜ ਵੀ ਇੱਕ ਵੀਡੀਓ ਹੁਣ ਆਈ ਹੋਈ ਆ, ਅਸੀਂ ਇੱਥੋਂ ਤੁਹਾਡੇ ਕੋਲ ਜਾਣ ਤੋਂ ਬਾਅਦ ਉਹਨੂੰ ਲੈ ਕੇ ਜਾਣਾ ਇੱਥੋਂ, ਉਹਦੀਆਂ ਦੋਨੋਂ ਪੈਰ, ਦੋਨੋਂ ਲੱਤਾਂ 'ਚ ਕੀੜੇ ਪਏ ਹੋਏ। ਮਤਲਬ ਇਹ ਕੀੜੇ ਕੀ ਆ? ਸ਼ਬਦ ਆਪਾਂ ਕੀੜੇ ਸੁਣਦੇ ਹਾਂ, ਕੀੜੇ ਇੱਕ ਮੱਖੀ ਦਾ ਲਾਰਵਾ, ਇੱਕ ਮੈਗਟਸ ਨੇ। ਪਰ ਇਹ ਕਿਉਂ ਪੈ ਰਹੇ ਨੇ? ਕਿਉਂਕਿ ਅਸੀਂ ਬਦਲ ਗਏ ਹਾਂ, ਸਾਡੀ ਸੋਚ ਬਦਲ ਗਈ ਹੈ। ਅਸੀਂ ਗੁਰੂ ਘਰ ਜਾਂਦੇ ਹਾਂ, ਤੁਸੀਂ ਵੀ ਜਾਂਦੇ ਹੋ ਦਰਬਾਰ ਸਾਹਿਬ, ਮੰਦਰ ਜਾਂਦੇ ਹੋ ਮੱਥਾ ਟੇਕਣ ਜਾਣ, ਉੱਥੇ ਬਾਹਰ ਬਹੁਤ ਸਾਰੇ ਲੋਕ ਬੈਠੇ ਹੁੰਦੇ ਆ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਭਿਖਾਰੀ ਸਮਝਦੇ ਹਾਂ, ਮੰਗਤੇ ਸਮਝਦੇ ਹਾਂ ਅਸੀਂ। ਅਸੀਂ ਜੇ ਹੋਵੇ ਤਾਂ 10 ਰੁਪਏ ਦੇ ਦਿੰਦੇ, ਨਹੀਂ ਤਾਂ ਅਸੀਂ ਆਪਣਾ ਬਿਲਕੁਲ ਇੱਕੋ ਹੀ ਟੀਚਾ ਹੁੰਦਾ ਵੀ ਅਸੀਂ ਅੰਦਰ ਜਾਣਾ, ਮੱਥਾ ਟੇਕਣਾ, ਅਰਦਾਸ ਕਰਨੀ, ਜੋ ਸਾਨੂੰ ਚਾਹੀਦਾ ਸੀ ਉਹ ਮੰਗਣਾ, ਜਾਂ ਜੋ ਸਾਡੀ ਸ਼ਰਧਾ ਉਹ ਕਰਕੇ ਅਸੀਂ ਆਪਣਾ ਵਾਪਸ ਚਲੇ ਜਾਣਾ। ਅੱਗੇ ਆਸੇ-ਪਾਸੇ ਕੀ ਹੋ ਰਿਹਾ ਸਾਨੂੰ ਕੋਈ ਮਤਲਬ ਨਹੀਂ। ਇਸੇ ਤਰ੍ਹਾਂ ਹੀ ਅਸੀਂ ਆਪਣੇ ਸਮਾਜ 'ਚ ਹੋ ਗਏ ਹਾਂ, society 'ਚ ਹੋ ਗਏ ਹਾਂ, ਇਸੇ ਤਰ੍ਹਾਂ ਹੀ ਅਸੀਂ ਆਪਣੀਆਂ ਰਿਸ਼ਤੇਦਾਰੀਆਂ 'ਚ ਹੋ ਗਏ ਹਾਂ। ਅਸੀਂ ਜਿਹਦੇ ਨਾਲ ਵਰਤਣਾ, ਜਿਵੇਂ ਵਰਤਣਾ, ਉਵੇਂ ਵਰਤੀ ਜਾਂਦੇ ਹਾਂ। ਸਾਨੂੰ ਕੋਈ ਮਤਲਬ ਨਹੀਂ ਸਾਡੀ ਭੂਆ ਦੇ ਘਰ 'ਚ ਕੀ ਹੋ ਰਿਹਾ, ਮਾਸੀ ਦੇ ਘਰ 'ਚ ਕੀ ਹੋ ਰਿਹਾ, ਚਾਚਾ ਕਿਵੇਂ ਆ, ਤਾਇਆ ਕਿਵੇਂ ਆ, ਸਾਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ। ਜਿਹਦੇ ਕਰਕੇ ਅੱਜ ਪੰਜਾਬ 'ਚ ਧੜਾ ਧੜ ਆਸ਼ਰਮ ਬਣ ਰਹੇ ਆ, ਜਿਹਦੇ ਕਰਕੇ ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਬਣ ਰਹੇ ਆ। ਵੀ ਆਪਾਂ ਇਹ ਉੱਚ ਵਿੱਦਿਆ ਲੈਣ ਦਾ ਤਾਂ ਹੀ ਫਾਇਦਾ ਵੀ ਜੇ ਅਸੀਂ ਉੱਚ ਕੋਟੀ ਦੇ ਇਨਸਾਨ ਬਣਦੇ ਹਾਂ, ਸਾਡੇ ਅੰਦਰ ਜੇ ਇਨਸਾਨੀਅਤ ਹੈਗੀ ਆ।
ਆਪਾਂ ਇੱਕ ਚੰਗੇ ਇਨਸਾਨ ਬਣੀਏ। ਸਾਨੂੰ 84 ਲੱਖ ਜੂਨਾਂ ਤੋਂ ਬਾਅਦ, ਆਪਾਂ ਅਕਸਰ ਗੱਲ ਸੁਣਦੇ ਹਾਂ, ਕਰਦੇ ਹਾਂ, ਮੌਕਾ ਮਿਲਿਆ, ਮਨੁੱਖੀ ਸਰੀਰ ਮਿਲਿਆ, ਪਰ ਇਹ ਇੱਕ ਦੁਰਲਭ ਚੀਜ਼ ਆ। ਜਾਨਵਰ, ਪੰਛੀ, ਕਿਸੇ ਕੋਲੇ ਇਸ ਤਰ੍ਹਾਂ ਦੀ ਬੁੱਧੀ ਨਹੀਂ ਹੈ ਜੋ ਇਨਸਾਨ ਨੂੰ ਮਿਲੀ ਹੈ। ਪਰ ਅੱਜ ਦਾ ਇਨਸਾਨ ਜਾਨਵਰਾਂ ਨੂੰ ਵੀ ਪਿੱਛੇ ਛੱਡ ਹੀ ਜਾਂਦਾ। ਜਾਨਵਰ ਵੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪਾਲਣ ਲਈ ਕੋਈ ਕਸਰ ਨਹੀਂ ਛੱਡਦੇ। ਭੇਡਾਂ ਬੱਕਰੀਆਂ ਵੀ ਆਪਾਂ ਦੇਖਦੇ ਹਾਂ ਡਿਸਕਵਰੀ ਚੈਨਲਾਂ ਤੇ, ਸ਼ੇਰਾਂ ਦੇ ਮੂਹਰੇ ਖੜ੍ਹ ਜਾਂਦੀਆਂ ਜਾ ਕੇ ਆਪਣੇ ਬੱਚਿਆਂ ਨੂੰ ਬਚਾਉਣ ਲਈ। ਪਰ ਅੱਜ ਦਾ ਮਨੁੱਖ ਸਿਰਫ ਪੈਸੇ ਵੱਲ ਹੋ ਗਿਆ। ਤਰੱਕੀਆਂ ਉਹਨਾਂ ਨੇ ਸਾਰੀਆਂ ਪੈਸਿਆਂ ਨੂੰ ਮੰਨ ਲਿਆ। ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ, ਪਰ ਜਦੋਂ ਜਾਗੋ ਉਦੋਂ ਹੀ ਸਵੇਰਾ, ਜਦੋਂ ਸਾਨੂੰ ਚਾਨਣ ਹੋਇਆ। 10 ਸਾਲ ਹੋ ਗਿਆ, ਬਹੁਤ ਕਿਰਪਾ ਗੁਰੂ ਸਾਹਿਬ ਦੀ, ਸਵਾਸ ਸਵਾਸ ਸੇਵਾ ਦੇ ਲੇਖੇ ਲੱਗਿਆ ਹੋਇਆ। ਕਿ ਆਪਾਂ ਪੜ੍ਹ ਲਿਖ ਤਾਂ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਆਪਣੀਆਂ ਜੜ੍ਹਾਂ ਨਾਲ ਟੁੱਟ ਰਹੇ ਹਾਂ। ਅਸੀਂ ਜ਼ਰੂਰ ਇਸ ਗੱਲ 'ਤੇ ਘੱਟੋ ਘੱਟ ਫਰਜ਼ ਨਿਭਾ ਲਈਏ ਵੀ ਜਿਹੜਾ ਸਾਡਾ ਦਾਇਰਾ, ਸਾਡੇ ਰਿਸ਼ਤੇਦਾਰੀਆਂ ਹੀ ਆ, ਅਸੀਂ ਉਹਨਾਂ ਨੂੰ ਹੀ ਸਾਂਭ ਲਈਏ ਵੀ ਸਾਡੇ ਪਰਿਵਾਰ 'ਚ, ਸਾਡੀ ਰਿਸ਼ਤੇਦਾਰੀ 'ਚ ਕੋਈ ਲੋੜਵੰਦ, ਕੋਈ NGO ਵਾਲਾ, ਕੋਈ ਆਸ਼ਰਮ ਵਾਲਾ ਕੋਈ ਆ ਕੇ ਨਾ ਲੈ ਕੇ ਜਾਵੇ। ਤਾਂ ਕੋਈ ਲਵਾਰਸ ਰਹੇ ਹੀ ਨਾ, ਕੋਈ ਲੋੜਵੰਦ ਰਹੇ ਹੀ ਨਾ। ਉਹ ਆਪਣੇ ਵੱਲੋਂ ਹੀ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਨਾ। ਜਦੋਂ ਅਸੀਂ ਕਿਸੇ ਨੂੰ ਲੈਣ ਜਾਂਦੇ ਹਾਂ, ਕੌਣ ਹੁੰਦੇ ਨੇ ਉਹ ਲੋਕ? ਵਧੀਆ ਘਰ-ਬਾਰਾਂ ਵਾਲੇ ਲੋਕ, ਪਰਿਵਾਰਾਂ ਵਾਲੇ ਲੋਕ ਲਵਾਰਸ ਕਹੇ ਜਾਂਦੇ। ਇਸ ਕਰਕੇ ਮੈਂ ਜ਼ਿਆਦਾ ਗੱਲਾਂ ਤਾਂ ਬਹੁਤ ਜੇ ਕਰੀਏ ਤਾਂ ਬਹੁਤ ਸਾਰੀਆਂ ਐਗਜ਼ਾਮਪਲਾਂ, ਬਹੁਤ ਸਾਰੀਆਂ ਉਦਾਹਰਨਾਂ ਜੋ ਸਾਡੀ ਜ਼ਿੰਦਗੀ 'ਚ ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ, ਪਰ ਮੋਰਲ ਆਫ ਸਟੋਰੀ ਤਾਂ ਇੱਕੋ ਹੀ ਆ ਵੀ ਸਾਨੂੰ ਆਪਣੇ ਅੰਦਰ ਝਾਤ ਮਾਰਨੀ ਪੈਣੀ ਹੈ। ਸਾਨੂੰ ਇੱਕ ਬਿਹਤਰ ਭਵਿੱਖ ਤਾਂ ਹੀ ਮਿਲ ਸਕਦਾ ਜੇ ਅਸੀਂ ਬਿਹਤਰ ਇਨਸਾਨ ਬਣੀਏ ਚੰਗੇ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, waheguru ਜੀ।